ਬहोत-ਬहोत धन्यवाद राजीव मेरे सारे जेड़े प्रेस ਦੇ ਮਿੱਤਰ ਨੇ ਸਾਰਿਆਂ ਨੂੰ ਜੀ ਆਇਆਂ ਨੂੰ ਪੰਜਾਬ ਦੀ ਜਦੋਂ ਗੱਲ ਹੁੰਦੀ ਹੈ ਪੰਜਾਬੀ ਹੁੰਦੇ ਹੋਣ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਦੇ ਜਿਹੜੇ ਪੋਟੈਂਸ਼ੀਅਲ ਹੈ ਜਿਹੜੀ ਕਪੈਸਿਟੀ ਹੈ ਜਿਹੜੇ ਸਾਡੇ ਪੁਰਖਿਆਂ ਨੇ ਕੰਮ ਕੀਤੇ ਨੇ ਉਹ ਆਪਾਂ ਸਿਰੇ ਲਾਨ ਦੀ ਜਗ੍ਹਾ ਉਹਨਾਂ ਨੂੰ ਨੀਵੇ ਕੀਤਾ ਔਰ ਰੀਜ਼ਨ ਇਹ ਹੈ ਕਿ ਸਾਡੀ ਇਹਨੇ ਮਿਹਨਤੀ ਬੰਦੇ ਇਹਨੇ ਚੰਗੇ ਬੰਦੇ ਪਰ ਪੰਜਾਬ ਜਿਹੜਾ ਦੇਸ਼ ਦੀ ਤਰੱਕੀ ਦਾ ਧੂਰੀ ਸੀ ਉਹ ਦੇਸ਼ ਦੀ ਤਰੱਕੀ ਦੀ ਧੂਰੀ ਨਹੀਂ ਰਹੀ ਉਹ ਜਿਹੜੀ ਪੰਜਾਬ ਦੀ ਪੀੜ ਹੈ ਉਹ ਦੇਸ਼ ਦੀ ਪੀੜ ਬਣ ਗਈ ਹੈ ਚਾਹੇ ਉਹ ਡਰੱਗਸ ਦਾ ਮਾਮਲਾ ਹੋਵੇ ਚਾਹੇ ਉਹ ਲਾਅ ਐਂਡ ਆਰਡਰ ਦਾ ਪੋਜੀਸ਼ਨ ਹੋਵੇ ਚਾਹੇ ਚੰਗਾ ਕੰਮ ਕਰਨ ਵਾਲੇ ਜਿਹੜੇ ਸਾਡੇ ਜਵਾਨ ਬੱਚੇ ਨੇ ਉਹ ਬਾਹਰ ਜਾਣ ਲੱਗੇ ਨੇ ਤੇ ਇਹ ਸਾਰੇ ਜਿਹੜੇ ਸਾਡੇ ਦਰਦ ਨੇ ਉਹ ਪੀੜ ਦੇਸ਼ ਦੀ ਪੀੜ ਨਾ ਬਣ ਕੇ ਇਹ ਦੇਸ਼ ਦੀ ਜਿਹੜੀ ਸ਼ਕਤੀ ਹੈ ਉਹ ਬਨਨ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ ਵਲ ਮਿਲ ਕੇ ਕੰਮ ਕਰਨਾ ਪਏਗਾ ਜਦੋਂ ਮੈਂ ਡਾਟਾ ਵੇਖਦੀ ਆ ਤੇ ਮੈਨੂੰ ਲੱਗਦਾ ਹੈ ਕਿ ਕੇਂਦਰ ਸਰਕਾਰ ਦੇ ਕੰਮ ਦੇ ਅਲਾਵਾ ਕੋਈ ਕੰਮ ਇਥੇ ਹੋਇਆ ਹੀ ਨਹੀਂ ਹੈ ਮੈਂ ਤੁਹਾਨੂੰ ਇੱਕ ਇੱਕ ਸਕੀਮ ਦੇ ਥੱਲੇ ਕਿੰਨਾ ਕਿੰਨਾ ਗਿਆ ਉਹ ਵੀ ਦੱਸ ਸਕਦੀ ਆ ਉਹਨੇ ਉਹ ਕੱਢ ਕੇ ਦੱਸ ਦੇਾਂਗੀ ਲੇਕਿਨ ਮੋਟਾ-ਮੋਟੀ ਗੱਲ ਕਰਾਂ ਤੇ ਜਦੋਂ 2014 ਚ ਮੋਦੀ ਸਰਕਾਰ ਬਣ ਕੇ ਆਈ ਤੇ ਉਸ ਟਾਈਮ ਪੂਰੇ ਦੇਸ਼ ਦਾ ਜਿਹੜਾ ਬਜਟ ਸੀ वो पांच लाख करोड़ से पूरे देश का बजट पांच लाख करोड़ से अज सिर्फ पंजाब का जो सेंट्रल एलोकेशन है वो पंजाब के डिवेलपमेंट लई पंजाब का बजट दो लाख करोड़ है और एक काम मोदी सरकार ने करके दिता है तुसी चाहे नेशनल हाईवे की गल कर लो तुसी चाहे हर घर जल मिशन की गल कर लो स्वदेश योजना की गल कर लो प्रसाद योजना जिन्हें साढ़े वड्डे गुरुद्वारे ने ਉਹਨਾਂ ਦੇ ਰੱਖ-ਰਖਾਅ ਦੀ ਗੱਲ ਕਰ ਲੋ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਗੱਲ ਕਰ ਲੋ ਇਹ ਸਾਰਾ ਦਾ ਸਾਰਾ ਜਿਹੜਾ ਕਰਤਾਰਪੁਰ ਕੋਰੀਡੋਰ ਬਣਾਉਣ ਦੀ ਗੱਲ ਕਰ ਲੋ ਪਟਿੰਡਾ ਇਹ ਹੁਣ 에어ਪੋਰਟ ਜਿਹੜੇ 31 ਤੋਂ ਹੈ ਤੁਹਾਡਾ ਜਲੰਧਰ ਸ਼ੁਰੂ ਹੋ ਰਿਹਾ ਤੇ ਉਹਦੇ ਬਾਅਦ ਇਹ ਜਿਹੜਾ ਸਾਡਾ ਲੁਧਿਆਣਾ ਦਾ ਉੱਥੇ ਵੀ ਕੰਮ ਚੱਲ ਰਿਹਾ ਜਿੰਨੇ ਵੀ ਕੰਮ ਹੋਏ ਨੇ ਸੈਟਲ ਗਵਰਨਮੈਂਟ ਨੇ ਕਰਕੇ ਦਿੱਤੇ ਨੇ 스마트 ਸਿਟੀ ਚ ਵੀ ਸੈਟਲ ਗਵਰਨਮੈਂਟ ਨੇ ਪੈਸਾ ਭੇਜਿਆ ਉਹਨੇ ਇਥੇ ਕੀ ਹੋਇਆ ਉਹ ਤੁਹਾਨੂੰ ਵੀ ਪਤਾ ਹੈ ਮੈਨੂੰ ਵੀ ਪਤਾ ਹੈ ਅ ਅੰਮ੍ਰਿਤਸਰ ਵੀ 스마트 ਸਿਟੀ ਚ ਪੈਸਾ ਪੇਜਿਆ ਇੱਥੇ ਦੀ ਪ੍ਰੋਬਲਮ ਜਿੱਥੇ ਸੀ ਉੱਥੇ ਹੀ ਐ ਬੂੜਾ ਨਾਲਾ ਅੱਜ ਵੀ ਬੂੜਾ ਨਾਲਾ ਹੀ ਰਹਿ ਗਿਆ ਉਹ ਮੈਨੂੰ ਲੱਗਦਾ ਜਿਵੇਂ ਸੋਨੇ ਦੀ ਖਾਨ ਬਣ ਗਿਆ ਕੁਝ ਲੋਕਾਂ ਲਈ ਜਿਹੜੇ ਉਹਨੂੰ ਐਕਸਪਲੋਇਟ ਕਰਨ ਦਾ ਕੰਮ ਕਰਦੇ ਨੇ ਪਰ ਉੱਥੇ ਕੰਮ ਕਰਨ ਦਾ ਕੰਮ ਨਹੀਂ ਕਰਦੇ ਇੱਥੇ ਡਰੱਗਸ ਦੀ ਜਦੋਂ ਗੱਲ ਆਉਂਦੀ ਏ ਤੇ 26000 ਸਾਡੇ ਯੁਵਾ ਉਹ ਡਰੱਗ ਦੀ ਚਪੇੜ ਚ ਆ ਕੇ ਉਹਨਾਂ ਦੀ ਮੌਤ ਹੋਈ ਏ 1 ਸਾਲ ਚ ਇਨਾ ਵੱਡਾ ਜਦੋਂ ਆਕੜਾ ਆਂਦਾ ਹੈ ਤੇ ਲੱਗਦਾ ਹੈ ਕਿ ਡਰੱਗ ਮਾਫੀਆ ਜਿੰਨੂੰ ਖਤਮ ਕਰਨ ਲਈ ਤੁਸੀਂ ਇੱਥੇ ਸਰਕਾਰ ਬਦਲੀ ਸੀ ਜਿੰਨੂੰ ਖਤਮ ਕਰਕੇ ਤੁਸੀਂ ਸੋਚਿਆ ਸੀ ਕਿ ਇੱਥੇ ਨਵੀਂ ਸਰਕਾਰ ਆ ਕੇ ਜਿਹੜੇ ਉਹਨਾਂ ਦਾ ਪ੍ਰੋਮਿਸ ਸੀ ਅਸੀਂ ਯੁਵਾ ਨੂੰ ਬਚਾਉਣਗੇ ਤੇ ਡਰੱਗਸ ਤੇ ਕੰਟਰੋਲ ਕਰਾਂਗੇ ਉਹ ਕੰਮ ਨਹੀਂ ਹੋਇਆ ਉਹਦਾ ਨੁਕਸਾਨ ਪੂਰਾ ਦੇਸ਼ ਪੁਗਤ ਰਿਹਾ ਹੈ ਪੰਜਾਬ ਤੇ ਪਹਿਲਾਂ ਪੁਗਤ ਰਿਹਾ ਹੈ ਪੰਜਾਬ ਸਾਡੀ ਜਿਹੜੀ ਕੌਮ ਹੈ ਮੈਂ ਪੰਜਾਬੀਆਂ ਤੇ ਪੰਜਾਬੀ ਚ ਐ ਮੇਰੇ ਪੁਰਖੇ ਸੀ ਹੋਰ ਵੀ ਆਪਾਂ ਸਾਰਿਆਂ ਦੇ ਪੂਰਵਜ ਸੀ ਸਾਰਿਆਂ ਨੇ ਰਲ ਮਿਲ ਕੇ ਦੇਸ਼ ਦੀ ਰੱਖਿਆ ਸੁਰੱਖਿਆ ਦਾ ਕੰਮ ਕੀਤਾ ਸਾਰਿਆਂ ਨੇ ਮਿਲ ਕੇ ਦੇਸ਼ ਦੀ ਸਭਿਤਾ ਸੰਸਕ੍ਰਿਤੀ ਦਾ ਮਾਨ ਸਨਮਾਨ ਰੱਖਿਆ ਅੱਜ ਜਿਹੜੇ ਉਹੀ ਬੰਦੇ ਉਹੀ ਟੱਬਰ ਅੱਜ ਖੁਦ ਉਹ ਚਪੇੜ ਚ ਆ ਗਏ ਨੇ ਡਰੱਗਸ ਹੋਏ ਲਾਅ ਐਂਡ ਆਰਡਰ ਸਿਚੁਏਸ਼ਨ ਹੋਏ ਆ ਤੀਮ ਕੁੜੀਆਂ ਦਾ ਜਿਵੇਂ ਲੋਟੀ ਪਰੇਸ਼ਾਨੀ ਉਹਨਾਂ ਨੂੰ ਚੱਲਣ ਫਿਰਨ ਦੀ ਪਰੇਸ਼ਾਨੀ ਉਹ ਡਾਂਗਾ ਕੱਢਦੇ ਨੇ ਹੜਤਾਲਾਂ ਦਾ ਕੰਮ ਹੋਏ ਲਗਾਤਾਰ ਇਥੇ ਕਿਸਾਨਾਂ ਨੂੰ ਲੈ ਕੇ ਵੀ ਜਿੰਨਾ ਕੰਮ ਸਕੇ ਸਰਕਾਰ ਨੇ ਕੀਤਾ ਚਾਹੇ ਉਹ ਕੋਈ ਵੀ ਕੰਮ ਹੋਏ ਉਹ ਸੈਟਲ ਗਵਰਨਮੈਂਟ ਦੇ ਕੰਮ ਨੇ ਪਰ ਸਟੇਟ ਗਵਰਨਮੈਂਟ ਨੇ ਜਿਹੜੇ ਕੰਮ ਕਰਨੇ ਚਾਹੀਦੇ ਸੀ ਉਹ ਕੰਮ ਨਹੀਂ ਕੀਤੇ ਔਰ ਉਹਦਾ ਦਾ ਜਿਹੜਾ ਨਜ਼ਰੀਆ ਹੈ ਉਹ ਨਜ਼ਰੀਆ ਸਾਨੂੰ ਸਾਰਿਆਂ ਤੋਂ ਦਿਸਦਾ ਹੈ ਕਿ ਇਹਨਾਂ ਨੇ ਚੋਣਾਂ 'ਚ ਵੀ ਇਹਨਾਂ ਨੂੰ ਆਪਣੇ ਮੰਤਰੀ ਕੱਢਣ ਪੈ ਗਏ ਕਿਉਂਕਿ ਇਹ ਤੇ ਕੈਂਡੀਡੇਟ ਨਹੀਂ ਹੈ ਨਾ ਦੇ ਕੋਲ ਇਸ ਕਰਕੇ ਇਹਨਾਂ ਨੂੰ ਮੰਤਰੀਆਂ ਨੂੰ ਉਤਾਰਨਾ ਪਿਆ ਤੇ ਜਿਹੜਾ ਨਾਰਾ ਲਵਾਉਂਦੇ ਨੇ ਕਿ 13 ਦੀ 13 ਆਪਾਂ ਜਿੱਤ ਕੇ ਦੇਣਗੇ 13 ਤੇ 0 ਹੋਏਗਾ ਮੈਂ ਕਿਹਾ ਜਿਹੜੇ 0 ਬੰਦੇ ਨੇ ਉਹਨਾਂ ਨੂੰ 0 ਹੀ ਦਿੱਸਦਾ ਹੈ ਇਹ 0 ਬੰਦੇ ਨੇ ਇਹਨਾਂ ਨੇ ਪੰਜਾਬ ਨੂੰ 0 ਕਰਨ ਦੀ ਕੋਸ਼ਿਸ਼ ਕਰ ਲਈ ਹੈ ਪਰ ਮੈਨੂੰ ਪੂਰਾ ਭਰੋਸਾ ਹੈ ਆਪਣੀ ਗਵਰਨਮੈਂਟ ਦੇ ਸੈਟਲ ਗਵਰਨਮੈਂਟ ਤੇ ਕਿ ਅਸੀਂ ਪੰਜਾਬ ਨੂੰ ਕਦੇ 0 ਨਹੀਂ ਹੋਣ ਦੇਣਗੇ ਕਿਉਂਕਿ ਪੰਜਾਬ ਸਾਡੀ ਜਾਨ ਹੈ ਪੰਜਾਬ ਦੇਸ਼ ਦਾ ਮਾਣ ਹੈ ਤੇ ਪੰਜਾਬੀ ਤੇ ਪੰਜਾਬੀਅਤ ਨੂੰ ਜਿਉਂਦਾ ਰੱਖਣਾ ਉਹਦੇ ਉਹਨੂੰ ਅੱਗੇ ਵਧਾਉਣ ਦਾ ਕੰਮ ਕਰਨਾ ਆਪਾਂ ਸਾਰਿਆਂ ਨੇ ਮਿਲ ਕੇ ਕਰਨਾ ਹੈ ਇੱਥੇ ਦੇ ਬੰਦੇ ਜਿਹਨੇ ਚੰਗੇ ਨੇ ਉਹਨਾਂ ਨੂੰ ਓਪਰਚ्युनिटीज ਚਾਹੀਦੀਆਂ ਨੇ ਉਹਨਾਂ ਨੂੰ ਮੌਕਾ ਚਾਹੀਦਾ ਆਪਾਂ ਤੇ ਸਾਰੇ ਇੱਕ ਬੰਦਾ ਸੌਦਾ ਕਰਨ ਯੋਗ ਹੈ ਉਹਨੂੰ ਮੌਕਾ ਹੀ ਨਹੀਂ ਦਿਓਗੇ ਤੁਸੀਂ ਸੜਕਾਂ ਤੋੜ ਕੇ ਰੱਖੋਗੇ ਪਾਣੀ ਨਹੀਂ ਪਚਾਓਗੇ ਕੋਈ ਹੋਰ ਕੰਮ ਨਹੀਂ ਕਰੋਗੇ ਚੋਰੀ ਚਕਾਰੀ ਵਾਲਿਆਂ ਨੂੰ ਵਧਾਓਗੇ ਹਰ ਚਰਾਇ ਤੇ ਤੁਸੀਂ ਠੇਕਾ ਖੋਲ ਦੇਓਗੇ ਅਹ ਇਹ ਜਿਹੜੇ ਕੰਮ ਨੇ ਬੱਚਿਆਂ ਦਾ ਸਕੂਲ ਨੇੜੇ ਹੋਏ ਕੁੜੀਆਂ ਦਾ ਕਾਲਜ ਨੇੜੇ ਹੋਏ ਉਹਨਾਂ ਕੋਈ ਫਰਕ ਨਹੀਂ ਪੈਂਦਾ ਕੰਮ ਐਕਸਪੋਰਟ ਦਾ ਹੋਏ ਸਾਨੂੰ ਲੇਬਰ ਜਿਹੜੀ ਚਾਹੀਦੀ ਹੈ ਉਹਨੇ ਉਹਦੇ ਲਈ ਜਿਹੜੇ ਕੰਮ ਕਰਨੇ ਨੇ ਉਹ ਕੰਮ ਨਹੀਂ ਕਰਕੇ ਇਹ ਜਿਹੜੇ ਹੋਰ ਉਗਰਾਈ ਦੇ ਧੰਦੇ ਇੱਥੇ ਬਣ ਗਏ ਨੇ ਉਹਨੂੰ ਖਤਮ ਕਰਨਾ ਤੇ ਪੰਜਾਬੀਆਂ ਨੇ ਮਿਲ ਕੇ ਪੰਜਾਬੀਤ ਨੂੰ ਪੰਜਾਬ ਨੂੰ ਤੇ ਦੇਸ਼ ਦੇ ਮਾਨ ਸਨਮਾਨ ਨੂੰ ਬਚਾਉਣ ਦਾ ਕੰਮ ਕਰਨਾ ਇਹੀ ਮੇਰਾ ਸੰਦੇਸ਼ ਹੈ ਤੁਸੀਂ ਕਹੋਗੇ ਮੈਨੂੰ ਡਿਟੇਲ ਦੇਣ ਲਈ ਚਾਚਮ ਕੋਰਸਾ ਸਾਹਿਬ ਹੈ ਚਾਹੇ ਅਨੰਦਪੁਰ ਸਾਹਿਬ ਹੈ ਚਾਹੇ ਸਾਡੇ ਹੋਰ ਪਟਿੰਡਾ ਹੈ ਜਿਨੇ ਸਾਡੇ ਇਤਿਹਾਸਿਕ ਗੁਰਦੁਆਰਿਆਂ ਨੇ ਉਹ ਸਾਰੇ ਇਤਿਹਾਸਿਕ ਗੁਰਦੁਆਰਿਆਂ ਲਈ ਵੀ ਕੇਂਦਰ ਸਰਕਾਰ ਨੇ ਜਿਹੋ ਜਿਹਾ ਕੰਮ ਕੀਤਾ ਹੈ ਉਥੇ ਜਿੰਨੀ ਗ੍ਰਾਂਟਸ ਦਿੱਤੀਆਂ ਨੇ ਉਹ ਪ੍ਰਸ਼ਾਸਕੀਮ ਸਵਦੇਸ਼ ਸਕੀਮ ਚ ਮੈਂ ਤੁਹਾਨੂੰ ਆਕੜਾ ਵੀ ਦੱਸ ਦਿਆਂਗੀ ਇਹ ਇੱਥੇ ਜਿਹੜਾ ਕੋਰੀਡੋਰ ਬਣਿਆ ਦਿੱਲੀ ਅੰਮ੍ਰਿਤਸਰ ਕਟੜਾ ਉਹ ਕੋਰੀਡੋਰ ਦਾ ਵੀ ਕੰਮ ਸ਼ੁਰੂ ਹੈ ਏ ਗ੍ਰੀਨਫੀਲਡ ਕੋਰੀਡੋਰ ਜਿਹੜਾ ਬਣ ਰਿਹਾ ਉਹਦਾ ਵੀ ਮੁਕਤਸਰ ਸਾਹਿਬ ਦੇ ਦਾ ਉਹ ਵੀ ਕੰਮ ਸ਼ੁਰੂ ਹੋਇਆ ਇਹ ਬਹੁਤ ਵੱਡੇ ਵੱਡੇ ਕੰਮ ਹੋ ਰਹੇ ਨੇ ਫਲਾਈਓਵਰ ਆਰਯੂਬੀਜ਼ ਬੰਦੇ ਕੱਟ ਕੱਟ ਕੇ ਰੇਲਵੇ ਤੇ ਮਰਦੇ ਸੀ ਹੁਣ ਉਹਨਾਂ ਦੀ ਜਾਨ ਬਚਾਉਂਦਾ ਕੰਮ ਟ੍ਰੈਫਿਕ ਸਿਚੁਏਸ਼ਨ ਨੂੰ ਬਿਹਤਰ ਕਰਨ ਦਾ ਕੰਮ ਸੈਂਟਰ ਆਫ ਸਿਟੀ ਜਿਹਨੇ ਜਾਮ ਲੱਗਦੇ ਸੀ ਉਹਨਾਂ ਨੂੰ ਠੀਕ ਕਰਨ ਦਾ ਕੰਮ ਜਿਹੜਾ ਹੈ ਉਹ ਕੇ ਸਰਕਾਰ ਨੇ ਕੀਤਾ ਨਾਟ ਜ਼ੋਨ ਟੋਟਲ 500 ਤੋਂ ਉਤੇ 500 ਤੋਂ ਉਤੇ ਸਾਡੇ ਜਿਹੜੇ ਰੇਲਵੇ ਸਟੇਸ਼ਨਸ ਨੇ 560 ਨੇ ਉਹਨਾਂ ਦੀ ਰੀਵੈਂਪਿੰਗ ਦਾ ਕੰਮ ਹਾਲੇ ਥੋੜੇ 1-2 ਹਫ਼ਤੇ ਪਹਿਲਾਂ ਹੀ ਪ੍ਰਧਾਨ ਮੰਤਰੀ ਮੋਦੀ ਜੀ ਨੇ ਇਨੋਗਰੇਟ ਕੀਤਾ ਸੀ ਜਿਤੋਂ 71 ਜਿਹੜੇ ਸਾਡੇ ਰੇਲਵੇ ਸਟੇਸ਼ਨਸ ਨੇ ਉਹ ਨਾਰਥ ਜ਼ੋਨ ਦੇ ਨੇ ਸਾਰਿਆਂ ਤੋਂ ਵੱਧ ਜਿਹੜਾ ਪੈਸਾ ਹੈ 460 ਕਰੋੜ ਉਹ ਲੁਧਿਆਣੇ ਨੂੰ ਮਿਲਿਆ ਟੈਕਸਟਾਈਲ ਹੱਬ ਲੁਧਿਆਣਾ ਡਿਵੈਲਪ ਹੋ ਸਕੇ ਉਹਦੇ ਲਈ ਸੈਟਲ ਗਵਰਨਮੈਂਟ ਨੇ ਪਲਾਨ ਕੀਤਾ ਹੈ ਤੇ ਮੰਡੀ ਗੁਰੂ ਗੋਬਿੰਦ ਗੋਬਿੰਦਗੜ੍ਹ ਜਿਹੜਾ ਮੰਡੀ ਗੁਰੂ ਗੋਬਿੰਦਗੜ੍ਹ ਹੈ ਉਹਨੂੰ ਸਟੀਲ ਦੀ ਹੱਬ ਸਟੀਲ ਸਕਰਾਪ ਤੋਂ ਸਟੀਲ ਬਣਾਉਣ ਦਾ ਕੰਮ ਉਹ ਉਹ ਹੱਬ ਡਿਵੈਲਪ ਕਰਨ ਦਾ ਕੰਮ ਕੀਤਾ ਹੈ ਜਿਹੜੀ ਇੱਥੇ ਡੰਪਿੰਗ ਹੋ ਰਹੀ ਸੀ ਤੇ ਅੰਡਰ ਇਨਵੋਇਸਿੰਗ ਹੋ ਰਹੀ ਸੀ ਦੋਨਾਂ ਚ ਉਹਨੂੰ ਠੀਕ ਕਰਕੇ ਇਹਨਾਂ ਨੇ ਟੈਕਸੇਸ਼ਨ ਨੂੰ ਵੀ ਮਿਨੀਮਮ ਟੈਕਸ ਕਰਕੇ ਉਹਨੂੰ ਐਂਟੀ ਡੰਪਿੰਗ ਕੰਮ ਵੀ ਇਹਤੇ ਕਰਕੇ ਦਿੱਤਾ ਹੈ ਸੈਟਲ ਗਵਰਨਮੈਂਟ ਨੇ ਕਿ ਕਿਸੇ ਤਰੀਕੇ ਨਾਲ ਅਸੀਂ ਜਿਹੜੇ ਐਸਪੀਰੀਸ਼ਨਲ ਇੰਡੀਆ ਦੀ ਅਗਰ ਕੋਈ ਵੱਡੀ ਮਿਸਾਲ ਹੈ ਤੇ ਉਹ ਪੰਜਾਬ ਹੈ ਪੰਜਾਬ ਦੇਸ਼ ਦੀ ਆਨ-ਬਾਨ ਸ਼ਾਨ ਸੀ ਨੰਬਰ 1 ਦੀ ਸਟੇਟ 27 28 ਨੰਬਰ ਤੇ ਪਹੁੰਚ ਗਈ ਹੈ ਹੁਣ ਸਾਨੂੰ ਇਹਨੂੰ ਵਾਪਸ ਇੱਕ ਨੰਬਰ ਤੇ ਲੈ ਕੇ ਆਣਾ ਹੈ ਇਹ ਹੀ ਮੇਰਾ ਅੱਜ ਦਾ ਸਟੇਟਮੈਂਟ ਰਹੇਗਾ। ਦੂਸਰਾ ਬਾਖਰ ਦਫ਼ਤਰ ਜਿਹੜਾ ਦੋ ਜਾਂ ਕੋਈ ਕੋਲੇਜ ਦੇ ਕਮਿਸ਼ਨਟ ਵਾਲਾ ਅੱਜ ਉੱਥੇ ਪਾਸਪੋਰਟ ਦਫਤਰ ਦੇ ਬਾਹਰ ਕਿੰਨੇ ਕਿਤੇ ਦਲਾਲਾਂ ਦਾ ਮੂਲ ਬਾਲਾ ਜ਼ਿਆਦਾ ਹੈਗਾ ਉਹ ਲੋਕ ਖੰਜਰ ਖਵਾ ਰਹੇ ਨੇ ਅਪਾਇੰਟਮੈਂਟ ਲੋਕਲ ਮਿਲਦੀ ਨਹੀਂ ਜਲਦੀ ਉਹ ਜੇ ਮਿਲਦੀ ਹੈ ਤੇ ਦਲਾਲ ਜਿਹੜੇ ਹੈਗੇ ਰੋਤੇ ਜ਼ਿਆਦਾ ਬੋਲ ਬਾਲਾ ਉਹਨਾਂ ਦਾ ਕੰਮ ਹੈ ਮੈਂ ਤੁਸੀਂ ਮੈਂ ਤੁਹਾਡੇ ਤੋਂ ਤੁਹਾਡਾ ਮੈਸੇਜ ਲੈ ਕੇ ਜਾ ਰਹੀਆਂ ਜਾਣ ਤੋਂ ਪਹਿਲੇ ਮੈਂ ਆਪੇ ਪਾਸਪੋਰਟ ਆਫਿਸ ਹੋ ਕੇ ਆਵਾਂਗੀ ਇੱਕ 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 ਕਰਕੇ ਮੈਨੂੰ ਮੈਨੂੰ ਤੁਸੀਂ ਇਨਫੋਰਮ ਕੀਤਾ ਹੈ ਇੱਥੇ ਪੂਰਾ ਐਕਸ਼ਨ ਹੋਏਗਾ ਜੀ ਮੈਡਮ ਮੈਡਮ ਅਰਨਾਲੀ ਦਮ ਦੇ ਸਾਥ ਗੱਡਵੰਦਨ ਨੂੰ ਲੈ ਕੇ ਕਿ

ਦੇ ਇਥੇ ਨਹੀਂ ਲੱਗਿਆ ਤੇ ਸਾਡੇ ਕਿਤੇ ਨਾ ਕਿਤੇ ਆਪਣੇ ਬੰਦੇ ਐ ਜਿ ਵੀ ਕਮੀ ਰਹੀ ਕੀ ਉਹ ਮੁੱਦੇ ਨੂੰ ਹੁਣਾਈ ਨਹੀਂ ਪਾਏ ਕਿਉਂ ਨਹੀਂ ਕਰ ਪਾਏ ਮੈਂ 5 ਸਾਲ ਦਾ ਟਾਈਮ ਮੈਂ ਸਰ ਦੇਖਿਓ ਜਿਹੜਾ ਰਾਜਨੀਤਿਕ ਪੁਨਾਨ ਦੀ ਗੱਲ ਐ ਲੋਕਾਂ ਨੂੰ ਵੀ ਸਮਝ ਆਉਣਾ ਚਾਹੀਦਾ ਐ ਇੱਕ ਪਾਸੇ ਇੱਕ ਬੰਦਾ ਕਹਿੰਦਾ ਰਹੇ ਜਦ ਤਾਈਂ ਲੋਕਾਂ ਦਾ ਦਿਮਾਗ ਨਹੀਂ ਪਲਟਦਾ ਜਦ ਤਾਈਂ ਲੋਕਾਂ ਨੂੰ ਇਹ ਸਮਝ ਨਹੀਂ ਲੱਗਦੀ ਲੋਕਤੰਤਰ ਚ ਟਾਈਮਿੰਗ ਹੁੰਦੀ ਐ ਮੈਂ ਪੰਜ ਸਾਲ ਤੋਂ ਹੀ ਮੈਂ ਮੇਰਾ ਕਿ ਅਲਬੁੱਡੇ ਨਾਲੇ ਦੀ ਗੱਲ ਮੈਂ ਪਹਿਲਾਂ ਵੀ ਕਹੀ ਹੋਣੀ ਅੱਜ ਫੇਰ ਰਿਪੀਟ ਕਰ ਰਹੀ ਆ ਐਦਾ ਮਤਲਬ ਮੇਰੀ ਮੈਮਰੀ ਠੀਕ ਹੈ ਮੈਨੂੰ ਯਾਦ ਹੈ 2 ਸਾਲ ਪਹਿਲਾਂ ਵੀ ਇਹ ਪ੍ਰੈਸ ਹੋਈ ਹੈ ਪਰ ਉਹਦਾ ਮਤਲਬ ਇਹ ਹੈ ਕਿ ਇੱਥੇ ਜਿਹੜੇ ਲੋਕੀ ਨੇ ਉਹਨਾਂ ਨੂੰ ਯਾਦ ਕਰਾਉਣਾ ਜ਼ਰੂਰੀ ਹੈ ਉਹਨਾਂ ਨੂੰ ਦੱਸਣਾ ਤੇ ਉਹਨਾਂ ਨੂੰ ਇਹ ਹੋਣਾ ਕਿ ਅਸੀਂ ਸਰਕਾਰ ਕਾਦੇ ਲਈ ਚੁੰਦੇ ਨੇ ਕੰਮ ਕਰਨ ਲਈ ਜਿਹੜੇ ਬੰਦੇ ਚੋਰੀ ਚੁਕਾਰੀ ਕਰ ਰਹੇ ਨੇ ਕੰਮ ਨਹੀਂ ਕਰ ਰਹੇ ਉਹਨਾਂ ਦੀ ਤੁਸੀਂ ਸੁਣੋਗੇ ਜਾਂ ਜਿਹੜਾ ਬੰਦਾ ਤੁਹਾਡੇ ਅੱਗੇ ਅੱਖਾਂ ਦੇ ਅੱਗੇ ਕੰਮ ਕਰਕੇ ਦੇ ਰਿਹਾ ਚੈੱਕ ਕਰਤਾਰਪੁਰ ਕੋਰੀਡੋਰ ਦਾ ਕੰਮ ਹੋਏ ਚਾ ਹਾਈਵੇ ਦਾ ਕੰਮ ਹੋਏ ਚਾ ਗ੍ਰੀਨਫੀਲਡ ਕੋਰੀਡੋਰ ਬਣਾਉਣ ਦਾ ਕੰਮ ਹੋਏ ਚਾਏ ਆਰਯੂਬੀਸ ਬਣਾਉਣ ਦਾ ਕੰਮ ਹੋਏ ਚਾਏ ਅੰਡਰਪਾਸ ਬਣਾਉਣ ਦਾ ਕੰਮ ਹੋਏ ਤੁਸੀਂ ਉਹਦੀ ਸੁਣੋਗੇ ਜਿਹਨੇ ਆਪਣਾ ਸਰਟੀਫਿਕੇਟ ਤੁਹਾਡੇ ਅੱਗੇ ਲਾਤਾ ਕੰਮ ਕਰਕੇ ਜਾਂ ਉਹਦੀ ਸੁਣੋਗੇ ਜਿਹੜਾ ਬਾਰੀ ਬਾਰੀ ਬੁੱਢਾ ਨਾਲਾ ਦਿਖਾ ਕੇ ਉਤੋਂ ਪੈਸਾ ਕੱਢਦਾ ਇਹ ਤੇ ਜੱਤਾ ਨੂੰ ਵੀ ਸੋਚਣਾ ਹੈ ਨਾ ਜੀ ਇੱਕ ਇੱਕ ਕਰਕੇ ਭਰਾ ਮੇਰੇ ਪੰਜਾਬ ਦੇ ਵਿੱਚ ਨੌਜਵਾਨ ਜਿਹੜਾ ਨਸ਼ੇ ਦੇ ਨਾਲ ਮੋਟ ਹੋ ਰਹੀ ਉਹਨਾਂ ਦੀ ਪਰ ਲਗਾਤਾਰ ਜਿਹੜੀ ਪੰਜਾਬ ਸਰਕਾਰ ਉਹ ਕਹਿੰਦੀ ਵੀ ਜਿਹੜੀ ਬਾਰਡਰ ਤੇ ਆ ਬੀਐਸਐਫ ਤਨਾਦ ਹੈ ਤੇ ਸਾਰਾ ਨਸ਼ਾ ਜਿਹੜਾ ਉਹ ਪੰਜਾਬ ਚ ਨਹੀਂ ਹੋ ਰਿਹਾ ਉਹ ਗੁਆਂਡੀ ਦੇਸ਼ਾਂ ਚ ਹੋ ਰਿਹਾ ਹੈ ਉੱਥੋਂ ਆ ਰਿਹਾ ਹੈ ਕਿਉਂਕਿ ਤੁਹਾਡੀ ਨਜ਼ਰ ਸਾਹੀ ਕਿੰਨਾ ਕਿੰਨੀ ਬੜੀ ਸੁਰੱਖਿਆ ਕਮਜ਼ੋਰ ਹੈ ਜਿਸ ਕਰਕੇ ਨਸ਼ਾ ਪੰਜਾਬ ਚ ਹੈ ਇਹ ਗੱਲ ਗੱਲ ਤੇ ਜੀ ਇਹ ਜਿਹੜੇ ਬਾਰਡਰ ਦੇ ਜਿਹੜਾ ਬਾਰਡਰ ਬਾਰਡਰ ਮੈਨੇਜਮੈਂਟ ਇੱਕ ਗੱਲ ਹੁੰਦੀ ਹੈ ਉਥੇ ਜਿਹੜਾ ਕੰਮ ਬੀਐਸਐਫ ਨੂੰ ਕਰਨਾ ਹੈ ਮੈਂ ਡਿਟੇਲ ਨਹੀਂ ਦੱਸ ਸਕਦੀ ਪਰ ਉਹ ਰੋਜ਼ ਉਹ ਡਰੋਨਾਂ ਨੂੰ ਘੁਰਾ ਰਹੇ ਨੇ ਰੋਜ਼ ਉਹਨਾਂ ਨੂੰ ਫੜ ਰਹੇ ਨੇ ਤੇ ਸਾਡੀ ਕੁੜੀਆਂ ਜਿਹੜੀ ਬੀਐਸਐਫ ਦੀ ਅਫਸਰ ਨੇ ਨਾ ਉਹ ਡਰੋਨ ਗ੍ਰਾਂਡ ਦਾ ਕੰਮ ਕਰ ਰያ ਨੇ ਉਹ ਗੱਲ ਵੱਖਰੀ ਹੈ ਜੀ ਇੱਥੇ ਜਿਹੜਾ ਮੈਥ ਤੇ ਬਾਕੀ ਜਿਹੜੇ ਡੇਂਜਰਸ ਡਰੱਗਸ ਇੱਥੇ ਇਸਤੇਮਾਲ ਹੋ ਰਹੇ ਨੇ ਉਹ ਸਿਰਫ ਉਹ ਉਸ ਪਾਸੇ ਦੀ ਹੋਰ ਇੱਕ ਬਹੁਤ ਇੱਕ ਗੈਂਗ ਜਿਹਨੂੰ ਕਹਿੰਦੇ ਨੇ ਇੱਥੇ ਗੈਂਗ ਵੀ ਬੈਠੇ ਨੇ ਤੇ ਜਿਹੜੀ ਸਟੇਟ ਗਵਰਨਮੈਂਟ ਦੇ ਨਾਲ ਲਾਅ ਐਂਡ ਆਰਡਰ ਹੈ ਉੱਥੇ ਕਿਥੇ ਕਮੀ ਦਿਸ ਰਹੀ ਹੈ ਅੰਡਰ ਹੋ ਰਿਹਾ ਹੈ ਮੰਨ ਸੰਸਾਰੀ ਨੂੰ ਪਤਾ ਕਿ ਪਾਕਿਸਤਾਨ ਦੇ ਪਰ ਰਿਲੇਸ਼ਨ ਨਹੀਂ ਵਧੀਆ ਪਾਕਿਸਤਾਨ ਅਕਸਰ ਹਮਲਾਇਤ ਕਰਦਾ ਰਹਿੰਦਾ ਪਰ ਇੰਡਸਟਰੀ ਦੀ ਜਦੋਂ ਗੱਲ ਆਉਂਦੀ ਹੈ ਪੰਜਾਬ ਦੇ ਜਿਹੜੇ ਬਹੁਤ ਵਪਾਰੀ ਸੀਗੇ ਉਹ ਵਾਕਾ ਬਾਰਡਰ ਆਹੀ ਪਾਕਿਸਤਾਨ ਦੇ ਵਿੱਚ ਟ੍ਰੇਡ ਕਰ ਜਾਂਦੇ ਸੀ ਸਾਡਾ ਬਹੁਤ ਸਮਾਨ ਉੱਤਰ ਜਾਂਦਾ ਸੀ ਜੋ ਹੁਣ ਪੰਡਾ ਟ੍ਰੇਡ ਪਰ ਹੁਣ ਵੀ ਹੁੰਦਾ ਪਰ ਵਾਇਆ ਤੁਬਈ ਹੁੰਦਾ ਜਿਹੜੇ ਵੱਡੇ ਪਲੇਅਰਸ ਨੇ ਕੀ ਲੱਗਦਾ ਨਹੀਂ ਕਿ ਇਹ ਵੀ ਟ੍ਰੇਡ ਜਿਹੜਾ ਕੋਰੀਡੋਰ ਖੁੱਲਣਾ ਚਾਹੀਦਾ ਹੈ इवन ਗੁਜਰਾਤ ਦੇ ਤੋਂ ਟ੍ਰੇਡ ਹੋ ਰਿਹਾ ਪਾਕਿਸਤਾਨ ਨਾਲ ਮੇਰੀ ਗੱਲ ਸੁਣ ਮੇਰੀ ਗੱਲ ਸੁਣੋ ਜੀ ਤੁਹਾਡੀਆਂ ਸਬਜ਼ੀਆਂ ਪੰਜਾਬ ਦੀਆਂ ਸਬਜ਼ੀਆਂ ਦਿੱਲੀ ਵੀ ਚਾਹੁੰਦੀਆਂ ਨੇ ਉੱਥੇ ਬੈਟਰ ਰੇਟ ਮਿਲਦੇ ਨੇ ਅੱਜ ਉਹਨਾਂ ਦੇ ਕੋਲ ਤੇ ਇਕਨੋਮੀ ਠੱਪ ਬੈਠੀ ਆ ਉਹਨਾਂ ਦੇ ਕੋਲ ਪੈਸੇ ਨਹੀਂ ਨੇ ਆਪਣੇ ਅਨਾਜ ਖਰੀਦਣ ਲਈ ਤੇ ਤੁਸੀਂ ਜਿੱਥੇ ਟ੍ਰੇਡ ਦੀ ਓਪਰਚ्युनिटी ਹੈ ਉੱਥੇ ਟ੍ਰੇਡ ਕਰ ਲਓ ਜਦੋਂ ਆਪਣੇ ਟੈਰਰਿਜ਼ਮ ਫੰਡਿੰਗ ਐਂਟੀ ਜਿਹੜੇ ਇੰਡੀਆ ਕੰਮ ਕਰਦੇ ਨੇ ਉਹਦੇ ਬਾਅਦ ਉਹ ਗੱਲ ਵੀ ਕਰ ਲਾਂਗੇ ਜਿਹੜੇ ਡੇ ਪਲੇਅਰ ਸੀ ਕਰ ਰਹੇ ਨੇ ਚਾਹੀਦਾ ਮੇਰੀ ਉਹ ਜਿਹੜਾ ਵਾਇਆ ਹਵਾਈ ਜਹਾਜ਼ ਤੋਂ ਦੁਬਈ ਜਾ ਕੇ ਕੋਈ ਕੰਮ ਹੋ ਰਿਹਾ ਉਹਦੀ ਜਾਣਕਾਰੀ ਮੈਂ ਤੇ ਨਹੀਂ ਦੇ ਸਕਦੀ ਉਹ ਤੇ ਦੁਬਈ ਜਾ ਰਿਹਾ ਨਾ ਮਾਲ ਦੁਬਈ ਜਿੱਨੇ ਜਿੱਥੇ ਭੇਜਣਾ ਉਹ ਭੇਜਦਾ ਹੋਏਗਾ ਉਹਨੂੰ ਉੱਥੇ ਮੈਂ ਰੋਕ ਵੀ ਨਹੀਂ ਸਕਦੀ ਤਾਂ ਅਸੀਂ ਅਸੀਂ ਐਕਸਪੋਰਟ ਦੁਬਈ ਕਰ ਰਹੇ ਹਾਂ ਨਾ ਕੰਟੇਨਰਾਂ ਦੇ ਮਾਧਿਅਮ ਰਾਹੀਂ ਇੱਥੇ ਆ ਰਿਹਾ ਜੀ ਜਿਹੜਾ ਟੈਕਸਟਾਈਲ ਹੈਗਾ ਉਹਦਾ ਜਿਹੜਾ ਸਮਾਨ ਉੱਥੋਂ ਇੱਥੇ ਆ ਰਿਹਾ ਜੇ ਨਾਲ ਵਪਾਰੀ ਬੜਾ ਨਹੀਂ ਆ ਰਿਹਾ ਹੁਣ ਹੁਣ ਉਹਦੀ ਉਹਨੂੰ ਸੌਟ ਆਊਟ ਕਰਨ ਲਈ ਜਿਹੜੀ ਡਿਊਟੀ ਹੈ ਉਹ ਬੇਸ ਡਿਊਟੀ ਲਾਤੀ ਹੈ ਕਿ ਇੰਨੀ ਡਿਊਟੀ ਹੀ ਘੱਟੋ-ਘੱਟ ਮਿਨਿਮਮ ਡਿਊਟੀ ਇੰਨੀ ਹੋਣੀਗੀ ਤੇ ਇੰਪੋਰਟ ਪ੍ਰਾਈਸ ਜਿਹੜਾ ਹੈ ਇੰਨੀ ਇਹਨਾ ਹੋਏਗਾ ਉਸ ਕਰਕੇ ਉਹ ਐਂਟੀ ਡੱਪਿੰਗ ਕੰਮ ਜਿਹੜਾ ਹੈ ਉਹ ਕਾਨੂੰਨ ਲਾਗੂ ਕਰਦਾ ਕਸਾਨ ਬਾਰਡਰਾਂ ਤੇ ਬੈਠੇ ਨੇ ਤੁਹਾਨੂੰ ਬਾਰੇ ਕੀ ਕਹਿਣਾ ਚਾਹੁੰਦੇ ਹੋ ਉਹ ਉਹ ਮੁੱਖ ਮੰਤਰੀ ਦੇ ਘਰ ਵੀ ਬੈਠੇ ਨੇ ਉਹ ਉਹਨੂੰ ਜਾ ਕੇ ਪੁੱਛ ਲਓ ਐਮਐਸਪੀ ਦਾ ਇੱਕ ਮੇਰੀ ਗੱਲ ਤੇ ਸੁਣ ਲੈ ਭਰਾ ਮੇਰੇ ਦੇਖੋ ਮੁੱਖ ਮੰਤਰੀ ਦੇ ਘਰ ਕਦੇ ਕਿਸਾਨ ਬੰਦੇ ਨੇ ਕਦੇ ਨਰਸਾਂ ਵੇਦੀਆਂ ਨੇ ਕਦੇ ਇਲੈਕਟ੍ਰਿਸਿਟੀ ਡਿਪਾਰਟਮੈਂਟ ਦੇ ਬੰਦੇ ਪੈਂਦੇ ਨੇ ਕਦੇ ਡਾਕਟਰ ਪੈਂਦੇ ਨੇ ਉਹਨਾਂ ਨੂੰ ਉਹ ਰੀਲੇ ਚੱਲ ਰਿਹਾ ਉੱਥੇ ਜਾ ਕੇ ਪੁੱਛ ਲਓ ਨਾ ਕਾਦੇ ਲਈ ਕਰ ਰਹੇ ਨੇ ਮੈਡਮ ਇੱਕ ਅੱਜ ਤੁਸੀਂ ਇੰਡਸਟਰੀ ਨੂੰ ਬੁਲਾਇਆ ਮੈਨਿਫੈਸਟੋ ਦੇ ਆਈਡੀਆ ਲੈਣ ਲਈ ਐਗਰੀਕਲਚਰ ਵੀ ਇੱਕ ਇੰਡਸਟਰੀ ਹੈ ਉਹਨਾਂ ਨੂੰ ਕਿਉਂ ਨਹੀਂ ਬੁਲਾਇਆ ਗਿਆ ਨਹੀਂ ਇਹ ਕੋਈ ਉਹ ਰੋਕ ਥੋੜਾ ਹੀ ਹੈ ਨਹੀਂ ਨਹੀਂ ਇੱਥੇ ਤੇ ਫੂਡ ਪਾਰਸ ਸਾਰਿਆਂ ਤੋਂ ਵੱਧ ਜਿਹੜੇ ਨੇ ਉਹ ਸੈਟਲ ਗਵਰਨਮੈਂਟ ਨੇ ਦਿੱਤੇ ਨੇ ਅਸੀਂ ਅਸੀਂ ਤੇ ਇੱਥੇ ਦੇਖੋ ਅਸੀਂ ਮੰਨਦੇ ਨੇ ਕਿਸਾਨ ਦੀ ਆਏ ਵਧਾਉਣੀ ਹੈ ਤੇ ਦੋ ਤਿੰਨ ਕੰਮ ਹੋਣੇ ਚਾਹੀਦੇ ਨੇ ਪਹਿਲਾ ਸਾਰਿਆਂ ਨੂੰ ਦੱਸਣਾ ਪਵੇਗਾ ਕਿ ਕਿਹੜੀ ਕ੍ਰੌਪ ਕੈਸ਼ ਕ੍ਰੌਪ ਹੈ ਤੁਹਾਨੂੰ ਕਿਨਾ ਫਾਇਦਾ ਜ਼ਿਆਦਾ ਮਿਲ ਸਕਦਾ ਹੈ ਦੂਜਾ ਜਿਹੜੇ ਤੁਸੀਂ ਪ੍ਰੋਡਕਟ ਜਿਹੜਾ ਪ੍ਰੋਡਕਸ਼ਨ ਹੈ ਤੁਹਾਡਾ ਉਹਨੂੰ ਤੁਸੀਂ ਕਿਸ ਤਰ੍ਹਾਂ ਇਸਤੇਮਾਲ ਕਰਕੇ ਇੰਡਸਟਰੀ ਵਿੱਚ ਲਾ ਸਕਦੇ ਹੋ ਇੱਥੇ ਫੂਡ ਇੰਡਸਟਰੀ ਨੂੰ ਲੈ ਕੇ ਵੀ ਜਿਹੜਾ ਐਗਰੀਕਲਚਰ ਡਿਪਾਰਟਮੈਂਟ ਹੈ ਉੱਥੇ ਵੀ ਜਿਹੜੀ ਇੰਜੀਨੀਅਰਿੰਗ ਡਿਪਾਰਟਮੈਂਟ ਹੈ ਉਹਨੂੰ ਵੀ ਅਸੀਂ ਪਿਛਲੀ ਵਾਰ ਇੱਕ ਕੰਮ ਸ਼ੁਰੂ ਕਰਤਾ ਸੀ ਕਿ ਉਹਨਾਂ ਨੂੰ ਫੂਡ ਪੈਕੇਜ ਫੂਡ ਇੰਡਸਟਰੀ ਬਣਾਉਣ ਲਈ ਜਾਤਾ ਹੀ ਅਸੀਂ ਕੰਮ ਨਹੀਂ ਕਰਨਗੇ ਤਾਂ ਤਾਂ ਹੀ ਉਹ ਇੰਡਸਟਰੀ ਪਿਕ ਅਪ ਨਹੀਂ ਹੋਏਗੀ ਤਾਂ ਜਿਹੜਾ ਦਾਮਦੂਮ ਕਰਕੇ ਜਿਹੜਾ ਸਾਨੂੰ ਕੋਲਡ ਸਟੋਰੇਜ ਬਣਾਉਣੀ ਹੈ ਸਾਨੂੰ ਲੌਜਿਸਟਿਕ ਚੇਨ ਡਿਵੈਲਪ ਕਰਨੀ ਹੈ ਉਹ ਤੁਸੀਂ ਅੱਛਾ ਪੁਆਇੰਟ ਯਾਦ ਦਿਲਾ ਦਿੱਤਾ ਮੈਨੂੰ ਜਿਹੜਾ ਸਾਡਾ ਸਾਨੇਵਾਲ ਤੋਂ ਖੁਰਜੀ ਦਾ ਕੋਰੀਡੋਰ ਫਰੇਟ ਕੋਰੀਡੋਰ ਤਿਆਰ ਹੋਇਆ ਹੈ ਉਹ ਦਾ ਮਤਲਬ ਸਕਦੀ ਹੈ ਕਿ ਜਿਹੜਾ ਸਾਡਾ ਪ੍ਰੋਡਕਸ਼ਨ ਹੈ ਚੈਕ ਕਪੜਾ ਹੈ ਚ ਵੁੱਲਨ ਹੈ ਚ ਖਾਨ ਪੀਣ ਦਾ ਸਮਾਨ ਹੈ ਉਹ ਇਸ ਕੋਰੀਡੋਰ ਤੋਂ ਆਪਾਂ ਬਾਹਰ ਵੇਚ ਸਕੀਏ ਔਰ ਟਾਈਮ ਜਿਹੜਾ ਲੱਗਦਾ ਉਹਨੂੰ ਘੱਟ ਕਰ ਸਕੀਏ ਲੌਜਿਸਟਿਕ ਚੇਨ ਮੈਨੇਜਮੈਂਟ ਨੂੰ ਬੈਟਰ ਕਰ ਸਕੀਏ ਤਾਂ ਕਿ ਇਥੇ ਜਿਹੜੇ ਨਾਰਮਲ ਕਿਸਾਨ ਨੇ ਬਾਕੀ ਜਿਹੜੇ ਇੰਡਸਟਰੀ ਐ ਐਮ ਐਸ ਐਮ ਹੀ ਐ ਸਾਰਿਆਂ ਦੀ ਇਨਕਮ ਵਧਾਉਣ ਦੇ ਕੰਮ ਲੈ ਮੈਡਮ ਪੰਜਾਬ ਦੇ ਉਮੀਦਵਾਰਾਂ ਦਾ ਕਦ ਤੱਕ ਫੈਸਲਾ మే میرے ਉਹ క్యా కਹਤੇ పెస్కేల్ కి උపਰ ਹੈ ਇਹ ਬਾਤ ਜੈਸੇ ਫੈਸਲਾ ਹੋਗਾ ہم ਆਪਕੋ ਬਤਾਏਗੇ ਆਪਕੋ ਸੂਚਨਾ ਦੇਗੇ मैम ਇੱਕ ਜਿਸਾ ਪ੍ਰਮੋਦ ਜੀ ਨੇ ਆਪਣਾ ਤੁਹਾਨੂੰ ਕਿਹਾ ਸੀਗਾ ਤੁਸੀਂ ਕਿਹਾ ਕਿ ਪਾਰਟੀ ਡਿਸਾਈਡ ਕਰੇਗੀ ਕਿ ਤੁਸੀਂ ਅਗਰ ਇੱਥੇ ਲੜਨਾ ਹੈ ਮੈਂ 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 ਪ੍ਰਾਜੀ ਉਹ ਇਹ ਜੇਕਰ ਪਾਰਟੀ ਅਗਰ ਕਹੇਗੀ ਤਾਂ ਤੁਸੀਂ ਤਿਆਰ ਹੋ ਦੇਖੋ ਮੇਰੀ ਗੱਲ ਸੁਣੋ ਸਾਡੀ ਪਾਰਟੀ ਐ ਐ ਕਿਸੇ ਦੀ ਰਾਇ ਨਹੀਂ ਹੁੰਦੀ ਕਿ ਕੀ ਕਰਨਾ ਹੈ ਉਹਨਾਂ ਨੂੰ 370 ਸੀਟਾਂ ਜਿੰਨੀਆਂ ਨੇ ਉਹ ਜਿੱਤਣ ਲਈ ਉਹਨਾਂ ਨੂੰ ਜਿਹੜਾ ਕੈਂਡੀਡੇਟ ਠੀਕ ਲੱਗੇਗਾ ਉਹਨੂੰ ਇੱਥੇ ਭੇਜ ਦੇਣਾ ਤੁਸੀਂ ਡਿਸਪਲਨ ਸੁਪਾਈ ਹੋ ਜਾਂ ਹਾਈ ਕਮੰਡ ਨੇ ਕਿਹਾ ਤੇ ਬੰਨੂਗਾ ਬਿਲਕੁਲ ਮੈਡਮ ਉਹਨਾਂ ਨੂੰ ਬਿਲਕੁਲ ਮੇਰੀ ਗੱਲ ਸੁਣੋ ਜੀ ਮੈਂ ਮੈਂ ਨਹੀਂ ਇੱਥੇ ਜਿੰਨੇ ਬੈਠੇ ਨੇ ਦੇਵੀ ਜੀ ਜੀਵਨ ਜੀ ਧਿਮਨ ਜੀ ਮਿੱਤਲ ਜੀ ਰੈਨੂ ਜੀ ਵਿਕਰਮ ਆਪਣਾ ਗਰੇਵਾਲ ਜੀ ਅੱਪਾ ਸਾਰੇ ਡਿਸਪਲਿਨ ਬੰਦੇ ਨੇ ਜਿਨੂੰ ਕਹਿਤਾ ਕਿ ਹੁਣ ਬਸ ਤੇ ਬਸ ਨੰਮੀ ਅੱਪਾ ਅੱਪਾ ਇਹ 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 ਗੱਲ ਹੀ ਨਹੀਂ ਕਰਦੇ ਦੀ ਅੱਪਾ ਸਾਰੇ ਡਿਸਪਲਿਨ ਬੰਦੇ ਬੈਠੇ ਨੇ ਪਾਰਟੀ ਨੇ ਕਿਹਾ ਇਹ ਕਰਨਾ ਹੈ ਇਹ ਡਾਂਗ ਲੈ ਕੇ ਤੁਸੀਂ ਦੁਰਪਾਤ ਤੇ ਦੁਰਪੰਗੇ ਕਹਿੰਦਾ ਬਹਿ ਜਾਓ ਤੇ ਬਹਿ ਜਾਾਂਗੇ ਮੇਰੇ ਮੈਂ ਇਹ ਵੀ ਕਿਹਾ ਕਿ ਉਹ ਮੇਰੇ ਪੇ ਸਕੇਲ ਤੋਂ ਵੱਧ ਗੱਲ ਹੈ ਜਦੋਂ ਹੋਏਗੀ ਮੈਂ ਤੈਨੂੰ ਦੱਸ ਦਿਆਂਗੀ ਮੇ ਮੇਰੀ ਗੱਲ ਸੁਣੋ ਜੀ ਇਹ ਮੇਰੀ ਮੇਰੀ رائے ਦੀ ਗੱਲ ਹੈ ਹੀ ਨਹੀਂ ਜੀ ਇਹ ਜੋ ਵੀ ਹੋਏਗਾ ਜੋ ਵੀ ਹੋਏਗਾ ਪਾਰਟੀ ਦੇ ਇੰਟਰਸਟ ਜੋ ਵੀ ਹੋਏਗਾ ਆਪਾਂ ਉਹ ਕਰਨਾ ਪੰਜਾਬ ਨੂੰ ਵੀ ਠੀਕ ਕਰਨਾ ਹੈ ਪੰਜਾਬ ਦੇ ਇੰਟਰਸਟ ਨੂੰ ਵੀ ਪੰਜਾਬ ਦੇ ਇੰਟਰਸਟ ਨੂੰ ਵੀ ਪ੍ਰੋਟੈਕਟ ਕਰਨਾ ਹੈ ਤੇ 370 ਦਾ ਵੀ ਪ੍ਰੋਟੈਕਸ਼ਨ ਚਾਹੀਦਾ ਜੋ ਠੀਕ ਹੋਏਗਾ ਉਹ ਕਰਾਂਗੇ ਉਹ ਇੱਕ ਜਿਸ ਦੇ ਵਿੱਚ ਬੀਜੇਪੀ ਕੰਮ ਕਰ ਰਹੀ ਹੈ ਜਿਹੜਾ ਪ੍ਰਾਈਵੇਟ ਜਿਹੜਾ ਸਕੂਲ ਆ ਇਹਨਾਂ ਨੇ ਇੰਗਲਿਸ਼ ਤੇ ਲੋਕੋਟਾ ਮੇਜਰ ਦੀ ਬਾਤ ਕਰਨੀ ਪਰ ਇਹ ਰੁੱਤੇ ਕਿ ਤੁਸੀਂ ਤਾਂ ਐਤ ਪੰਜਾਬ ਦੇ ਮੈਂ ਮੈਂ ਤੁਹਾਡਾ ਮੈਸੇਜ ਲੈ ਕੇ ਜਾ ਰਹੀ ਹਾਂ ਜਿਹੜਾ ਐਜੂਕੇਸ਼ਨ ਹੁੰਦਾ ਹੈ ਉਹ ਜਿਹੜੇ ਪ੍ਰਾਈਵੇਟ ਸਕੂਲ ਦੀ ਤੁਸੀਂ ਗੱਲ ਕੀਤੀ ਹੈ ਉਹ ਸਟੇਟ ਸਬਜੈਕਟ ਹੈ ਉਹ ਰਾਜੇ ਦਾ ਕੰਮ ਹੈ ਐ ਰਾਜੇ ਸਾਡੀ ਇੰਟਰਫੇਰੈਂਸ ਨਹੀਂ ਹੋ ਸਕਦੀ ਉਹ ਰਾਜ ਸਰਕਾਰ ਨੂੰ ਹੀ ਕਰਨਾ ਹੋਏਗਾ ਉਹ ਕਰਨ ਜੋਗੇ ਨੇ ਤੇ ਕਰਨਗੇ ਨਹੀਂ ਕਰਨ ਜੋਗੇ ਤੇ ਫਿਰ सेंट्रल गवर्नमेंट न्यू एजुकेशन पॉलिसी तहत जेडे सेंट्रल स्कूल्स ने जो भी कर सकती भी है वो करेगी हाँ जी आपको नहीं मालूम ना कि अभी पार्टी ने क्या तय किया वेट कीजिए

ਕਹਦੇ ਆ ਕਿ ਅਜ ਤੱਕ ਚੰਡੀਗੜ੍ਹ ਦਾ 에어ਪੋਰਟ ਵੀ ਪ੍ਰੋਪਰ ਚੱਲ ਨਹੀਂ ਪਾਇਆ ਉਹਨੂੰ ਪ੍ਰੋਪਰ ਫਲਾਈਟ ਨਹੀਂ ਮਿਲੀ ਕਿਹਾ ਜਾਂਦਾ 에어ਪੋਰਟ ਖੁੱਲ ਜਾਂਦੇ ਉਦੋਂ ਪੂਰਬੀ ਖੁੱਲ ਜਾਏਗਾ ਲੁਧਿਆਣਾ ਵੀ ਖੁੱਲ ਜਾਏਗਾ ਪਰ 에어 ਪ੍ਰਾਪਤੀ ਹੈ ਨਹੀਂ ਕਿ ਇੰਨੇ ਹੈ ਫ੍ਰੀਕੁਐਂਟਲੀ ਇੱਥੇ ਫਲਾਈਟਾਂ ਮਿਲ ਸਕ ਤੁਹਾਨੂੰ ਪਤਾ ਹੈ ਹੁਣ 에어 ਇੰਡੀਆ ਟੇਕਓਵਰ ਹੋ ਗਈ ਹੈ ਤੇ ਸਾਰਿਆਂ ਤੋਂ ਵੱਡਾ ਜਿਹੜਾ ਆਰਡਰ ਹੈ 4000 ਜਹਾਜ਼ਾਂ ਦਾ ਉਹ ਸੈਂਟਰਲ ਗਵਰਨਮੈਂਟ ਨੇ ਦਿੱਤਾ ਹੈ 2030 ਤੇ ਡਿਲੀਵਰ ਹੋਣਾ ਸ਼ੁਰੂ ਹੋਏਗਾ ਉਸ ਤੋਂ ਤੇ ਫਿਰ ਉਸ ਤੋਂ ਪਹਿਲਾਂ ਪਲੈਨਿੰਗ ਨਹੀਂ ਕਰਨੀ ਜਦੋਂ ਉਹ ਜਦੋਂ ਡਿਲੀਵਰੀ ਸ਼ੁਰੂ ਹੋਏਗੀ ਤਾਂ 에어ਪੋਰਟ ਬਣਾਉਣਾ ਸ਼ੁਰੂ ਕਰੋਗੇ ਉਹ ਪਹਿਲਾ 에어ਪੋਰਟ ਤਿਆਰ ਕਰੋਗੇ ਨਾ ਜੀ ਉਹਦੇ ਬਾਅਦ ਹੀ ਜਹਾਜ਼ਾਂ ਨੇ ਤੇ ਉਡਣਗੇ ਨਹੀਂ ਜੇ ਨਹੀਂ ਵੇਟ ਨਹੀਂ ਕਰਨੀ ਭੈ ਜਦੋਂ ਜਦੋਂ ਆਂਦੇ ਰਹਿਣਗੇ ਉੱਡਦੇ ਰਹਿਣਗੇ ਤਨਵਾ ਜੀ ਬਹੁਤ ਬਹੁਤ ਤਨਵਾਦ ਉਹ ਬਾਅਦ ਚ ਗੱਲ ਕਰਾਂਗੇ ਜਿੰਨਾ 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 ਤਾਂ ਉਹ ਦੋ एਵੀਓ ਚੱਕੇ ਸੀਗੇ ਕਿ ਉਹ ਅੱਗੇ ਵੀ ਇੰਨਾ ਨਹੀਂ ਕਰ ਪਏ ਲੈ ਮੈਨੂੰ ਮੈਨੂੰ ਜਿਹੜੀ ਗੱਲ ਦਾ ਪਤਾ ਨਹੀਂ ਉੱਤੇ ਮੈਂ ਕਮੈਂਟ ਨਹੀਂ ਕਰਦੀ ਉਹ ਪਰਟੀਕুলਰ ਕੇਸ ਦੀ ਗੱਲ ਤੁਸੀਂ ਕਰ ਰਹੇ ਹੋ ਪਰਟੀਕুলਰ ਕੇਸ ਦੀ ਜਾਣਕਾਰੀ ਮੇਰੇ ਕੋਲ ਨਹੀਂ ਹੈ ਜਾਣਕਾਰੀ ਲੈ ਕੇ ਤੁਹਾਨੂੰ ਦੱਸ ਦਿਆਂਗੇ ਥੈਂਕ ਯੂ ਤਾਦਵਾ ਜੀ